Kanshi TV ਦੇ ਸਰੋਤਿਆਂ ਦਾ ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। 8 ਮਾਰਚ ਦਾ ਦਿਨ ਔਰਤ ਨੂੰ ਸਮਰਪਿਤ ਹੈ, ਕਿਉਂਕਿ ਇੰਟਰਨੈਸ਼ਨਲ ਵੂਮਨ ਡੇ, ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਵਜੋਂ ਮਨਾਇਆ ਜਾਂਦਾ ਤੇ ਇਸ ਵਾਰ ਵੀ ਦੁਨੀਆ ਭਰ ਦੇ ਵਿੱਚ ਆਪਣੇ ਆਪਣੇ ਤਰੀਕੇ ਦੇ ਨਾਲ ਵੱਖ-ਵੱਖ ਸਥਾਨਾਂ ਤੇ ਮਨਾਇਆ ਜਾਣਾ। ਅੱਜ ਔਰਤ ਪੜ੍ਹ ਲਿਖ ਕੇ ਤਰੱਕੀ ਕਰ ਗਈ ਹੈ। ਅੱਜ ਦੇਸ਼ ਦੇ ਅੰਦਰ ਉਹ ਐਸੀ ਕੁਰਸੀ ਕੋਈ ਨਹੀਂ ਹੈ ਜਿਸ ਕੁਰਸੀ ਤੇ ਦੇਸ਼ ਦੇ ਵਿੱਚ ਭਾਰਤ ਦੀ ਨਾਰੀ, ਭਾਰਤ ਦੀ ਔਰਤ ਨਾ ਬੈਠੀ ਹੋਵੇ। ਤੇ ਕੋਈ ਸਮਾਂ ਸੀ ਜਦੋਂ ਅਸੀਂ ਇਤਿਹਾਸ ਦੇ ਪੰਨੇ ਫਰੋਲਦੇ ਹਾਂ ਕਿ ਔਰਤ ਨੂੰ ਪੈਰ ਦੀ ਜੁੱਤੀ, ਗੁਲਾਮ ਬਣਾ ਕੇ ਘਰ ਦੀ ਚਾਰ ਦੀਵਾਰੀ ਦੇ ਵਿੱਚ ਸਾਰੇ ਹੱਕਾਂ ਤੋਂ ਵਾਂਝੇ ਰੱਖਿਆ ਹੋਇਆ ਸੀਗਾ। ਤੇ ਉਸ ਵੇਲੇ ਦੇ ਵੇਦ ਸ਼ਾਸਤਰ ਵੀ ਔਰਤ ਨੂੰ ਪੈਰ ਦੀ ਜੁੱਤੀ ਕਹਿੰਦੇ ਨੇ। ਅੱਗੇ ਜਾ ਕੇ ਆਪਾਂ ਚਰਚਾ ਕਰਾਂਗੇ। ਤੇ ਅੱਜ ਅਸੀਂ ਇਸ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਅਸੀਂ ਪਹੁੰਚ ਕੀਤੀ ਹੈ, ਵਿਚਾਰ ਲੈਣ ਦੇ ਵਾਸਤੇ ਅਸੀਂ ਆਏ ਹਾਂ ਐਡਵੋਕੇਟ ਸੁਨੀਤਾ ਮਹਿਮੀ ਜੀ। ਪਹਿਲਾਂ ਕਰਾਂਗੇ ਆਪਾਂ ਸਵਾਗਤ ਤੇ ਫਿਰ ਕਰਾਂਗੇ ਚਰਚਾ। ਸੁਨੀਤਾ ਜੀ, ਜੈ ਗੁਰਦੇਵ, ਜੈ ਭੀਮ।
ਜੈ ਭੀਮ ਜੀ। ਸਭ ਤੋਂ ਪਹਿਲਾਂ ਤਾਂ Kanshi TV ਤੇ ਤੁਹਾਡਾ ਸਵਾਗਤ ਹੈ ਕਿ ਤੁਸੀਂ ਮੈਨੂੰ ਅੱਜ ਦੇ ਦਿਨ 8 ਮਾਰਚ, ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਵਜੋਂ ਜਾਣਿਆ ਜਾਂਦਾ ਹੈ, ਮਨਾਉਣ ਤੇ ਮੇਰੇ ਵਿਚਾਰਾਂ ਨੂੰ ਜਾਣਨ ਦੀ ਤੁਸੀਂ ਕੋਸ਼ਿਸ਼ ਕੀਤੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ 8 ਮਾਰਚ ਮਹਿਲਾ ਦਿਵਸ ਦੇ ਮੌਕੇ ਤੇ ਜੋ ਔਰਤ ਦੀਆਂ ਉਪਲਬਧੀਆਂ ਹੁੰਦੀਆਂ ਹਨ, ਉਹਨਾਂ ਨੂੰ ਸਹਿਲਾਉਣ ਲਈ ਮਨਾਇਆ ਜਾਂਦਾ ਹੈ।
ਬਿਲਕੁਲ।
ਅੱਜ ਔਰਤ ਹਰ ਅਹੁਦੇ ਤੇ ਹੈ, ਪਾਇਲਟ ਹੈ, ਜੱਜ ਹੈ, ਵਕੀਲ ਹੈ, ਡਾਕਟਰ ਹੈ। ਉਹ ਕਿਹੜਾ ਖੇਤਰ ਹੈ ਜਿੱਥੇ ਔਰਤ ਨਹੀਂ ਹੈ?
ਜੀ।
ਪਰ ਪਿਛਲੇ ਜੋ ਸਮਾਂ ਸੀਗਾ, ਪਿਛਲੀਆਂ ਸਦੀਆਂ ਦੇ ਵਿੱਚ ਔਰਤ ਦੀ ਦਸ਼ਾ ਬਹੁਤ ਮਾੜੀ ਰਹੀ ਹੈ। ਮਨੂ ਸਿਮਰਤੀ ਦੇ ਵਿੱਚ ਤਾਂ ਸਿੱਧਾ ਹੀ ਔਰਤ ਨੂੰ ਪੈਰ ਦੀ ਜੁੱਤੀ ਦੇ ਬਰਾਬਰ ਜਾਣਿਆ ਜਾਂਦਾ ਹੈ ਕਿ ਔਰਤ ਨੂੰ ਭੋਗ ਵਿਲਾਸ ਦੀ ਵਸਤੂ ਸਮਝ ਕੇ ਜਾਂ ਘਰ ਦੇ ਕੰਮਾਂ ਕਰ, ਇੱਥੋਂ ਤੱਕ ਕਿ ਉਹਨਾਂ ਨੂੰ ਦਾਸੀ ਪ੍ਰਥਾ, ਦਾਸੀਆਂ ਬਣਾ ਕੇ ਵੀ ਰੱਖਿਆ ਜਾਂਦਾ ਸੀਗਾ। ਤੇ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਆ ਕਿ ਮੈਂ ਉਸ ਯੁੱਗ ਦੇ ਵਿੱਚ ਨਹੀਂ ਸੀ। ਮੈਂ ਅੱਜ ਦੇ ਯੁੱਗ ਵਿੱਚ ਜੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਯੁੱਗ ਦਿੱਤਾ ਹੈ, ਉਹਦੇ ਵਿੱਚ ਕਿ ਅਸੀਂ ਹੁਣ ਉਹ ਔਰਤ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰੂ ਰਹਿਬਰਾਂ ਨੇ ਜਦੋਂ ਇਸ ਮਨੂ ਸਿਮਰਤੀ ਤੋਂ ਬਾਅਦ ਔਰਤ ਦੀ ਦਸ਼ਾ ਦੇ ਬਾਰੇ ਤਰਸ ਕਰ ਉਹਨੂੰ ਉੱਚਾ ਚੱਕਣ ਲਈ ਇਹ ਬਾਣੀ ਮੁੱਖ ਉਚਾਰਨ ਕੀਤੇ ਸੀਗੇ ਬਾਣੀ ਦੇ ਵਿੱਚ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਜੀ।
ਉਹਨਾਂ ਤੋਂ ਬਾਅਦ ਜੇ ਸਾਡੇ ਔਰਤਾਂ ਦੀ ਮਨੋਦਸ਼ਾ ਨੂੰ, ਸਥਿਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਤਾਂ ਬਹੁਤ ਬਹੁਤ ਸਾਡੇ ਰਹਿਬਰ ਜਿਹੜੇ ਹੈਗੇ ਆ ਜੋਤੀਬਾ ਰਾਓ ਫੂਲੇ ਜੀ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਧਰਮ ਪਤਨੀ ਜੀ ਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਕਿ ਉਹ ਸਾਡੇ ਸਮਾਜ ਦੀਆਂ ਹੋਰ ਦੱਬੀਆਂ ਕੁਚਲੀਆਂ ਔਰਤਾਂ ਨੂੰ ਪੜ੍ਹਾ ਲਿਖਾ ਕੇ ਉੱਚਾ ਚੁੱਕਣ ਤੇ ਉਹਨਾਂ ਨੂੰ ਕਿਸੇ ਕਾਬਲ ਬਣਾਉਣ। ਤੇ ਉਹ ਮੈਨੂੰ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਸਮਾਜ ਵਿੱਚੋਂ ਜੋਤੀਬਾ ਰਾਓ ਫੂਲੇ ਜੀ ਦੀ ਧਰਮ ਪਤਨੀ ਸਵਿਤਰੀ ਬਾਈ, ਸਾਡੇ ਮਾਤਾ ਸਵਿਤਰੀ ਬਾਈ ਫੂਲੇ ਜੀ, ਜਿਹੜੇ ਪਹਿਲੇ ਸਾਡੇ ਦੇਸ਼ ਦੇ ਮਹਿਲਾ ਅਧਿਆਪਕ ਹੋਏ, ਇਹ ਸਾਡੇ ਲਈ ਔਰਤਾਂ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਜੀ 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 ਜੀ।
ਇਸ ਤੋਂ ਬਾਅਦ ਜੇ ਔਰਤਾਂ ਦੇ ਬਾਰੇ ਕੁਝ ਬਹੁਤ ਵੱਡਾ ਕਰਕੇ ਗਏ ਹੈ ਤੇ ਸਾਡੇ ਰਹਿਬਰ ਜਿਹੜੇ ਡਾਕਟਰ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ, ਉਹਨਾਂ ਨੇ ਇੱਕ ਕਾਨੂੰਨ ਬਣਾ ਕੇ ਔਰਤਾਂ ਨੂੰ ਬਹੁਤ ਵੱਡਾ ਸਨਮਾਨ ਦਿੱਤਾ ਹੈ।
ਬਿਲਕੁਲ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਔਰਤ ਨੂੰ ਲਿਖਤੀ ਕਾਨੂੰਨ ਦੇ ਰੂਪ ਦੇ ਵਿੱਚ, ਇੱਕ ਸੰਵਿਧਾਨ ਦੇ ਰੂਪ ਦੇ ਵਿੱਚ, ਹੱਕ ਦੇ ਰੂਪ ਦੇ ਵਿੱਚ ਔਰਤ ਨੂੰ ਅਧਿਕਾਰ ਦਿੱਤੇ।
ਹਾਂਜੀ, ਕਾਨੂੰਨ ਬਣਾਇਆ।
ਦੇਖੋ ਕਿੱਥੇ ਅੱਜ ਕਾਨੂੰਨ ਹੈ ਔਰਤ ਦੇ ਹੱਕ ਦੇ ਵਿੱਚ, ਅੱਜ ਧਾਰਮਿਕ ਗ੍ਰੰਥ ਔਰਤ ਦੇ ਹੱਕ ਦੇ ਵਿੱਚ ਹੈ। ਤੇ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤੇ ਉਸ ਵੇਲੇ ਦੇ ਵੇਦ ਸ਼ਾਸਤਰ ਵੀ ਜਿਹੜੇ ਔਰਤ ਨੂੰ ਗੁਲਾਮ ਬਣਾਉਣ ਵਾਲੇ ਸੀਗੇ, ਢੋਰ ਗਵਾਰ ਸ਼ੂਦਰ ਪਸ਼ੂ ਨਾਰੀ ਇਹ ਸਭ ਤਾੜਨ ਕੇ, ਉਸ ਵੇਲੇ ਤਾੜਨ ਦੀ ਗੱਲ ਕੀਤੀ ਜਾ ਰਹੀ ਹੈ।
ਹਾਂਜੀ।
ਸੁਨੀਤਾ ਜੀ ਦੇਖੋ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਔਰਤ ਦੀ ਗੁਲਾਮੀ ਤੋਂ ਲੈ ਕੇ ਆਜ਼ਾਦੀ ਤੱਕ ਦਾ ਜਿਹੜਾ ਸਫ਼ਰ ਹੈ, ਬੜਾ ਤਰਸਯੋਗ, ਬੜਾ ਸੰਘਰਸ਼ਮਈ, ਔਰ ਬਹੁਤ ਸਾਰੇ ਰਹਿਬਰਾਂ ਨੇ ਇਸ ਦੇ ਸੰਬੰਧ ਦੇ ਵਿੱਚ ਔਰਤ ਦੇ ਹੱਕ ਦੇ ਵਿੱਚ ਸੰਘਰਸ਼ ਵੀ ਕੀਤਾ ਹੈ।
ਹਾਂਜੀ।
ਜਿਵੇਂ ਆਪ ਜੀ ਨੇ ਕਿਹਾ ਕਿ ਜੋਤੀਰਾਓ ਫੂਲੇ ਜੀ ਉਹਨਾਂ ਨੇ ਬੜਾ ਸੰਘਰਸ਼ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਪਤਨੀ ਨੂੰ ਪੜ੍ਹਾਇਆ।
ਬਿਲਕੁਲ ਜੀ।
ਪਤਨੀ ਨੂੰ ਪੜ੍ਹਾ ਕੇ ਇਹਦਾ ਮਤਲਬ ਜਿੱਥੇ ਆਪਾਂ ਇਹ ਕਹਿੰਦੇ ਆ ਕਿ ਅੱਜ ਅਸੀਂ ਉਹਨਾਂ ਨੂੰ ਕ੍ਰਾਂਤੀ ਜੋਤ ਮਾਤਾ ਸਵਿਤਰੀ ਬਾਈ ਫੂਲੇ ਕਹਿੰਦੇ ਆ, ਉਹ ਪਹਿਲੇ ਅਧਿਆਪਕਾ ਹੀ ਨਹੀਂ, ਪਹਿਲੇ ਸਟੂਡੈਂਟ ਵੀ ਹੈ।
ਬਿਲਕੁਲ ਜੀ। ਹਾਂਜੀ।
ਕਿਉਂਕਿ ਉਸ ਤੋਂ ਪਹਿਲਾਂ
ਔਰਤ ਨੂੰ ਪੜ੍ਹਨ ਦੀ ਕੋਈ ਹਾਂਜੀ, ਚਾਰ ਦੀਵਾਰੀ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀਗੀ, ਉਹਨਾਂ ਨੂੰ ਪਰਦੇ ਵਿੱਚ ਰੱਖਿਆ ਜਾਂਦਾ ਸੀ।
ਪੜ੍ਹਨ ਦੀ ਆਜ਼ਾਦੀ ਨਹੀਂ ਸੀ। ਜੀ ਜੀ। ਤੇ ਦੇਖੋ ਅੱਜ ਕਿਸੇ ਵੇਲੇ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ, ਅੱਜ ਔਰਤ ਸਿਰ ਦਾ ਤਾਜ ਹੈ।
ਹਾਂਜੀ।
ਤੇ ਅੱਜ ਮਾਣ ਦੇ ਨਾਲ, ਇੱਜ਼ਤ ਦੇ ਨਾਲ, ਫਖਰ ਦੇ ਨਾਲ ਔਰਤ ਸਿਰ ਉੱਚਾ ਕਰਕੇ ਜਿਉ ਰਹੀ ਹੈ।
ਬਿਲਕੁਲ।
ਤੇ ਹਰ ਕੁਰਸੀ ਤੇ ਵਿਰਾਜਮਾਨ ਹੈ।
ਹਾਂਜੀ।
ਕੋਈ ਸਮਾਂ ਸੀ, ਦੇਖੋ ਤੁਸੀਂ ਐਜ਼ ਏ ਲਾ ਅੱਜ ਤੁਸੀਂ ਪ੍ਰੈਕਟਿਸ ਕਰਦੇ ਹੋ।
ਬਿਲਕੁਲ ਜੀ।
ਕੋਈ ਸਮਾਂ ਸੀ ਔਰਤ ਨੂੰ ਆਜ਼ਾਦੀ ਨਹੀਂ ਸੀ।
ਹਾਂਜੀ।
ਤੇ ਅੱਜ ਉਹੀ ਔਰਤ ਪੜ੍ਹ ਲਿਖ ਕੇ ਰਹਿਬਰਾਂ ਦੀ ਬਦੌਲਤ ਤੇ ਸੰਵਿਧਾਨ ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ, ਤੁਸੀਂ ਵਕਾਲਤ ਕਰਦੇ ਹੋ ਤੇ ਜੱਜ ਵੀ ਨੇ ਲੇਡੀਜ਼।
ਬਿਲਕੁਲ। ਹਾਂਜੀ।
ਜਿੱਥੇ ਆਪ ਗੁਲਾਮ ਸੀ ਤੇ ਅੱਜ ਪੜ੍ਹ ਲਿਖ ਕੇ ਅੱਜ ਜੱਜ ਦੀ ਕੁਰਸੀ ਤੇ ਬੈਠ ਕੇ ਉਹ ਲੱਕੜ ਦਾ ਠੋਲੂ ਜਿਹਾ ਫੜ ਕੇ ਠਾਹ ਠਾਹ ਕਰਕੇ ਹੁਕਮ ਵੀ ਸੁਣਾਉਂਦੀ ਹੈ।
ਹਾਂਜੀ, ਹਾਂਜੀ, ਉਹ ਪੂਰਾ ਉਹਨੂੰ ਨਿਆਂ ਦੇਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕਿਸੇ ਨਾਲ ਨਿਆਂ ਨਾ ਹੋਵੇ, ਜਦ ਕਿ ਇੱਕ ਸਮਾਂ ਸੀਗਾ ਕਿ ਔਰਤ ਨੂੰ ਨਿਆਂ ਲਈ ਜੋ ਆਵਾਜ਼ ਵੀ ਤੱਕ ਨਹੀਂ ਉਠਾ ਸਕਦੇ ਸੀਗੇ।
ਬਿਲਕੁਲ, ਦੇਖੋ, ਕੋਈ ਸਮਾਂ ਸੀ ਕਿ ਔਰਤ ਦੀ ਨਬਜ਼ ਨੂੰ ਕੋਈ ਫੜਦਾ ਨਹੀਂ ਸੀਗਾ।
ਹਾਂਜੀ, ਬਿਲਕੁਲ ਜੀ।
ਇੰਨੀ ਨਫ਼ਰਤ ਸੀ ਔਰਤ ਤੋਂ।
ਹਾਂਜੀ।
ਤੇ ਅੱਜ ਉਹੀ ਔਰਤ ਪੜ੍ਹ ਲਿਖ ਕੇ ਆਪਣੇ ਹਸਪੀਟਲ ਖੋਲ੍ਹ ਕੇ ਬੈਠੀ ਹੈ, ਹਰ ਤਰ੍ਹਾਂ ਦੀ MD, MBBS, ਹਰ ਤਰ੍ਹਾਂ ਦੀਆਂ ਡਿਗਰੀਆਂ ਕਰ ਕਰਕੇ ਹਸਪਤਾਲ ਦੇ ਵਿੱਚ ਡਾਕਟਰ ਬਣ ਕੇ ਬੈਠੀ ਹੈ।
ਹਾਂਜੀ, ਗੁੜਾ ਸਾਹਿਬ ਜੀ, ਔਰਤ ਦਾ ਸ਼ੋਸ਼ਣ ਜਿਹੜਾ ਆ ਉਹ ਅੱਜ ਵੀ ਹੁੰਦਾ ਹੈ, ਪਰ ਓਨੇ ਲੈਵਲ ਤੱਕ ਨਹੀਂ ਹੁੰਦਾ ਜਿੰਨਾ ਪਹਿਲਾਂ ਹੁੰਦਾ ਸੀਗਾ।
ਆਪਾਂ ਸ਼ੋਸ਼ਣ ਦੀ ਗੱਲ ਕਰਾਂਗੇ। ਆਪਾਂ ਔਰਤ ਦੀ, ਦੇਖੋ, ਆਜ਼ਾਦੀ ਤੇ ਔਰਤ ਦੀ ਤਰੱਕੀ ਦੀ ਗੱਲ ਕਰ ਰਹੇ ਸੀਗੇ।
ਹਾਂਜੀ, ਹਾਂਜੀ।
ਦੇਖੋ, ਇੱਕ ਪਾਸੇ ਔਰਤ ਨੂੰ ਕੋਈ ਅਧਿਕਾਰ ਨਹੀਂ ਸੀ।
ਹਾਂਜੀ।
ਅੱਜ ਜੱਜ ਬਣ ਕੇ ਅਧਿਕਾਰ ਦੇ ਰਹੀ ਹੈ।
ਬਿਲਕੁਲ।
ਔਰਤ ਨੂੰ ਪੜ੍ਹਨ ਦੇ ਅਧਿਕਾਰ ਨਹੀਂ ਸੀ।
ਹਾਂਜੀ।
ਅੱਜ ਔਰਤ ਪੜ੍ਹ ਲਿਖ ਕੇ ਆਪਣੇ ਸਕੂਲ ਖੋਲ੍ਹ ਕੇ ਪ੍ਰਿੰਸੀਪਲ ਬਣ ਕੇ ਪੜ੍ਹਾ ਵੀ ਰਹੀ ਹੈ।
ਬਿਲਕੁਲ ਜੀ।
ਦੇਖੋ, ਕਿੰਨਾ ਔਰਤ ਦੇ ਵਾਸਤੇ ਅੱਜ ਮਾਣ ਤੇ ਫਖਰ ਵਾਲੀ ਗੱਲ ਹੈ। ਤੇ ਔਰਤ ਨੂੰ ਕਦੇ ਗੁਲਾਮ ਬਣਾਇਆ ਸੀ, ਅੱਜ ਹਸਪਤਾਲਾਂ ਦੇ ਵਿੱਚ ਲੋਕਾਂ ਦਾ ਇਲਾਜ ਕਰਦੀ ਹੈ।
ਬਿਲਕੁਲ ਜੀ।
ਤੇ ਔਰਤ ਨੂੰ ਕੋਈ ਹੱਕ ਅਧਿਕਾਰ ਨਹੀਂ ਸੀ, ਤੇ ਅੱਜ ਦੇਸ਼ ਦੇ ਵਿੱਚ ਦੇਖਿਆ ਜਾਵੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਵੀ, ਮੁੱਖ ਮੰਤਰੀ ਦੀ ਕੁਰਸੀ ਤੇ, ਦੇਸ਼ ਦੀ ਕੋਈ ਕੁਰਸੀ ਨਹੀਂ ਖਾਲੀ ਜਿਸ ਕੁਰਸੀ ਦੇ ਉੱਤੇ ਔਰਤ ਭਾਰਤ ਦੇ ਵਿੱਚ ਨਾ ਬੈਠੀ ਹੋਵੇ।
ਬਿਲਕੁਲ ਜੀ। ਹਰ ਅਹੁਦੇ ਤੇ ਔਰਤ ਜੋ ਹੈ ਅੱਜ ਬਿਰਾਜਮਾਨ ਹੈ, ਸਾਨੂੰ ਬਹੁਤ ਫਖਰ ਦੀ ਗੱਲ ਹੈ। ਪਾਇਲਟ ਹੈ, ਡਾਕਟਰ ਹੈ, ਵਕੀਲ ਹੈ, ਜੱਜ ਹੈ, ਉਹ ਕਿਹੜਾ ਅਹੁਦਾ ਹੈ ਜਿੱਥੇ ਨਹੀਂ ਔਰਤ ਹੈ?
ਕਈ ਵਾਰ ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ, ਮੈਡਮ ਸੁਨੀਤਾ ਜੀ, ਤੇ ਸੁਣਨ ਵਾਲੇ ਇਹ ਸੋਚਦੇ ਖਰਿਆ ਬਹੁਤ ਹਜ਼ਾਰਾਂ ਸਾਲ ਪਹਿਲੀ ਗੱਲ ਕਰਦੇ ਆ।
ਹਾਂਜੀ। ਹਾਂਜੀ।
ਪਰ ਇਸ ਤਰ੍ਹਾਂ ਨਹੀਂ ਹੈ। ਬਾਬਾ ਸਾਹਿਬ ਹੋਣਾਂ ਨੂੰ ਤਾਂ ਗਿਆਂ ਬਹੁਤਾ ਸਮਾਂ ਨਹੀਂ ਹੋਇਆ।
ਹਾਂਜੀ।
ਜੇ ਗੱਲ ਕਰੀਏ ਉਹਨਾਂ ਦੀ ਡੈਥ ਤੋਂ ਬਾਅਦ ਮੇਰਾ 5-7 ਸਾਲ ਬਾਅਦ ਦਾ ਜਨਮ ਹੋਣਾ।
ਹਾਂਜੀ।
ਤੇ ਸਾਡੇ ਉਸ ਵੇਲੇ ਦੇ ਬਜ਼ੁਰਗ ਅੱਜ ਵੀ ਜਿਉਂਦਾ ਨੇ।
ਹਾਂਜੀ।
ਤੇ ਜੇ ਗੱਲ ਕਰੀਏ ਸਵਿਤਰੀ ਬਾਈ ਫੂਲੇ ਦੀ, ਜਿਨ੍ਹਾਂ ਨੇ ਇਨਕਲਾਬ ਲਿਆਂਦਾ, 200 ਸਾਲ ਪੁਰਾਣੀ ਗੱਲ ਸਿਰਫ।
ਹਾਂਜੀ। ਹਾਂਜੀ। ਬਿਲਕੁਲ।
ਜੇ ਅੱਜ ਦੇਖਿਆ ਜਾਵੇ, ਅੱਜ ਬਹੁਤਾ ਸਮਾਂ ਨਹੀਂ ਹੋਇਆ, ਪਰ ਥੋੜ੍ਹੇ ਸਮੇਂ ਦੇ ਵਿੱਚ ਸਾਡੇ ਰਹਿਬਰਾਂ ਨੇ ਕ੍ਰਾਂਤੀ ਲਿਆਂਦੀ ਹੈ।
ਹਾਂਜੀ।
ਤੇ ਜਿਹਦੇ ਕਰਕੇ ਅੱਜ ਔਰਤ ਜਿਹੜੀ ਹੈ ਉਹ ਅੱਜ ਚੰਗਾ ਜੀਵਨ ਬਤੀਤ ਕਰ ਰਹੀ ਹੈ।
ਬਿਲਕੁਲ, ਇਹ ਸਾਡੇ ਰਹਿਬਰਾਂ ਦੀ ਬਦੌਲਤ ਹੀ ਹੈ।
ਤੇ ਦੂਜੇ ਪਾਸੇ ਸੁਨੀਤਾ ਜੀ, ਤੁਸੀਂ ਇੱਕ ਸ਼ੋਸ਼ਣ ਦੀ ਗੱਲ ਸ਼ੁਰੂ ਕੀਤੀ ਸੀਗੀ।
ਹਾਂਜੀ।
ਅੱਜ ਦੇਸ਼ ਦਾ ਸੰਵਿਧਾਨ, ਮੈਂ ਇਹ ਮਹਿਸੂਸ ਕਰਦਾ ਹੁੰਦਾ ਜਦੋਂ ਅਸੀਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਤੇ 80% ਸੰਵਿਧਾਨ ਔਰਤ ਦੇ ਹੱਕ 'ਚ ਭੁਗਤਦਾ ਹੈ।
ਬਿਲਕੁਲ ਜੀ, ਹਾਂਜੀ।
ਜਿੱਥੇ ਮਰਦ ਨੂੰ ਅਧਿਕਾਰ ਹੈ ਨਹੀਂ, ਉੱਥੇ ਔਰਤ ਨੂੰ ਹੈਗੇ ਆ।
ਬਿਲਕੁਲ ਜੀ।
ਪੋਲੀਟੀਕਲ ਦੇ ਵਿੱਚ ਹੋਰ ਬਹੁਤ ਸਾਰੇ ਮੌਕੇ ਜਿਹੜੇ ਆ, ਔਰਤ ਨੂੰ ਵੱਧ ਮੌਕੇ ਨੇ, ਪਰ ਮਰਦ ਨੂੰ ਘੱਟ ਨੇ।
ਹਾਂਜੀ। ਹਾਂਜੀ।
ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਇੱਕ ਕਮਜ਼ੋਰ ਵਰਗ, ਔਰਤ ਕਮਜ਼ੋਰ ਵਰਗ ਨੂੰ ਵੱਧ ਮੌਕੇ ਦੇ ਕੇ ਅੱਗੇ ਵਧਣ ਦੇ ਮੌਕੇ ਦਿੱਤੇ ਨੇ।
ਹਾਂਜੀ। ਹਾਂਜੀ। ਕਿਉਂਕਿ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਮਰਦ ਪ੍ਰਧਾਨ ਸਮਾਜ, ਪਰ ਸਾਡੇ ਡਾਕਟਰ ਬਾਬਾ ਭੀਮ ਰਾਓ ਅੰਬੇਡਕਰ ਜੀ ਨੇ ਇਹ ਉਹਨਾਂ ਦੇ ਔਰਤਾਂ ਦੇ ਹੱਕ ਵਿੱਚ ਇੱਕ ਬਿੱਲ ਪਾਸ ਕਰਕੇ ਕਾਨੂੰਨ, ਇਹ ਸਿਰਫ ਪਾਸ ਹੀ ਨਹੀਂ ਕੀਤਾ, ਕਾਨੂੰਨ ਵੀ ਬਣਾ ਕੇ ਲਾਗੂ ਕੀਤਾ।
ਲਾਗੂ ਕੀਤਾ,
ਹਾਂਜੀ, ਬਿਲਕੁਲ। ਤੇ ਉਹਨੂੰ ਔਰਤ ਨੂੰ ਪਹਿਲਾਂ ਤਾਂ ਬਰਾਬਰ ਲਿਆਉਣ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਹੀ ਨਹੀਂ ਬਰਾਬਰ ਲਿਆਂਦਾ, ਤੇ ਉਸ ਤੋਂ ਬਾਅਦ ਹੀ ਔਰਤ ਦੀ ਜਿਹੜੀ ਆ ਤਰੱਕੀ ਆ ਉਹ ਕਾਨੂੰਨਨ ਹੋਈ ਆ।
ਲਿਆਂਦਾ, ਅੱਗੇ ਵਧਣ ਦੇ ਵੀ ਮੌਕੇ ਦਿੱਤੇ।
ਹਾਂਜੀ, ਬਿਲਕੁਲ।
ਦੇਖੋ, ਉਹ ਇਸ ਕਰਕੇ ਬਹੁਤ ਸਾਰੇ ਜਿਹੜੇ ਸਾਡੇ ਸਰੋਤੇ ਦਰਸ਼ਕ ਹੈਗੇ ਆ, ਉਹਨਾਂ ਨੂੰ ਇਸ ਤਰ੍ਹਾਂ ਲੱਗੇਗਾ ਵੀ ਔਰਤ ਨੂੰ ਮਰਦ ਦੇ ਨਾਲੋਂ ਕਿਹੜੇ ਵੱਧ ਮੌਕੇ ਦੇ ਦਿੱਤੇ, ਕਿਉਂਕਿ ਸੋਚਦੇ ਹੋਣਗੇ।
ਹਾਂਜੀ। ਹਾਂਜੀ।
ਉਹ ਮੌਕੇ ਇਹ ਵੀ ਨੇ, ਮੰਨ ਲਓ ਪੋਲੀਟੀਕਲ ਹੈ, ਪੋਲੀਟੀਕਲ ਰਿਜ਼ਰਵੇਸ਼ਨ ਹੈ,
ਹਾਂਜੀ। ਬਿਲਕੁਲ ਜੀ।
ਉਹਦੇ ਵੀ ਅੱਗੇ ਜਾ ਕੇ ਔਰਤ ਨੂੰ ਮਰਦ ਦੇ ਨਾਲੋਂ ਵੱਧ ਮੌਕੇ ਦਿੱਤੇ ਨੇ।
ਹਾਂਜੀ।
ਅਗਰ ਦੇਸ਼ ਦੀ ਔਰਤ ਇਸ ਗੱਲ ਨੂੰ ਸਮਝ ਜਾਂਦੀ ਤੇ ਸ਼ਾਇਦ ਅੱਜ ਇੱਕ ਵੀ ਐਮਐਲਏ ਮਰਦ ਨਾ ਹੁੰਦਾ।
ਹਾਂਜੀ। ਬਿਲਕੁਲ। ਕੁਛ ਇੱਕ ਸਾਡੇ ਸਮਾਜ ਵਿੱਚ ਜਿਹੜੀਆਂ ਉਹ ਹੱਲੇ ਵੀ ਮਰਦ ਜਿਹੜੇ ਆ ਉਹ ਔਰਤ ਨੂੰ ਜਿਹੜੇ ਆ ਚੁੱਲ੍ਹੇ ਚੌਂਕੇ ਤੱਕ ਹੀ ਸੀਮਿਤ ਰੱਖਣਾ ਚਾਹੁੰਦੇ ਆ।
ਦੇਖੋ, ਇਹ ਗੱਲ ਦੇ ਨਾਲ ਮੈਂ ਤਾਂ ਭਾਈ ਸਹਿਮਤ ਹੋਣਾ ਨਹੀਂ, ਕਿਉਂਕਿ ਤੁਸੀਂ ਮਰਦ ਪ੍ਰਧਾਨ ਦੀ ਤਾਂ ਨਾ ਗੱਲ ਕਰੋ, ਅੱਜ ਔਰਤ ਦੀ ਗੱਲ ਕਰੋ ਵੀ ਔਰਤ ਨੂੰ ਮੌਕੇ ਦਿੱਤੇ ਨੇ।
ਮੈਂ
ਉਹ ਇਹ ਹੈ ਮੈਡਮ ਸੁਨੀਤਾ ਜੀ, ਦੇਖੋ ਔਰਤ ਨੂੰ ਜਿੱਥੇ ਮਰਦ ਦੇ ਲਈ ਪਾਬੰਦੀ ਹੈਗੀ ਆ, ਉੱਥੇ ਉਹ ਮਰਦ ਔਰਤ ਦੇ ਲਈ ਮੌਕੇ ਖੋਲ ਦਿੱਤੇ।
ਹਾਂਜੀ। ਹਮ,
ਮੰਨ ਲਓ
ਹਾਂਜੀ।
ਜੈਂਟਸ ਰਿਜ਼ਰਵ ਹੈ, ਕਿਸੇ ਪੰਚ, ਸਰਪੰਚ, ਐਮਐਲਏ, ਐਮਪੀ, ਐਨੀ ਕੋਈ ਵੀ,
ਹਾਂਜੀ। ਹਮ। ਹਮ।
ਉਸ ਰਿਜ਼ਰਵ ਦੇ ਵਿੱਚ ਮਰਦ ਦੇ ਬਰਾਬਰ ਔਰਤ ਜਾ ਕੇ ਇਲੈਕਸ਼ਨ ਲੜ ਸਕਦੀ ਹੈ।
ਹਾਂਜੀ, ਉਹ ਮੇਰੀ ਗੱਲ ਇਹ ਸੀਗੀ।
ਪਰ ਦੂਜਾ ਪਾਸਾ ਇਹ ਹੈ ਵੀ ਜਿੱਥੇ ਲੇਡੀ ਰਿਜ਼ਰਵ ਹੈ, ਲੇਡੀ ਰਿਜ਼ਰਵ ਦੇ ਬਰਾਬਰ ਜਾ ਕੇ ਮਰਦ ਪੇਪਰ ਫਾਈਲ ਨਹੀਂ ਕਰ ਸਕਦਾ, ਹਨਾ।
ਹਾਂ। ਹਾਂਜੀ, ਬਿਲਕੁਲ।
ਇਹਦਾ ਮਤਲਬ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਔਰਤ ਨੂੰ ਮੌਕੇ ਵੱਧ ਦਿੱਤੇ ਨੇ, ਪਰ ਇਹ ਹੋਇਆ ਕਿ ਹੁਣ ਤੱਕ ਔਰਤ ਨੇ ਸੰਵਿਧਾਨ ਨੂੰ ਹਾਲੇ ਤੱਕ ਨਹੀਂ ਪੜ੍ਹਿਆ, ਜਾਂ ਉਹ ਸੰਵਿਧਾਨ ਦੀ ਜਾਣਕਾਰੀ ਨਾ ਲੈਣ ਕਰਕੇ ਔਰਤ ਪਿੱਛੇ ਰਹਿ ਗਈ।
ਹਮ। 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 ਮੈਂ ਉਹੀ ਗੱਲ ਤੁਹਾਨੂੰ ਦੱਸਣ ਲੱਗੀ ਆ।
ਪਰ ਮਰਦ ਤੇ ਨਾ ਤੁਸੀਂ ਲਾਂਭਾ ਨਹੀਂ ਦੇਣਾ ਹੁਣ।
ਨਹੀਂ, ਮੈਂ ਨਹੀਂ, ਉਹ ਮਰਦ ਜਿਹੜੇ ਉਹ ਕਈ ਵੇਲੇ ਹੁੰਦਾ ਕਿ ਔਰਤ ਨੂੰ ਘਰੋਂ ਤੋਂ ਬਾਹਰ ਹੀ ਨਹੀਂ ਜਾਣੀ, ਉਹਨਾਂ ਦੇ ਔਰਤ ਨੂੰ ਜਦੋਂ ਉਹ ਹੁੰਦੇ ਪੜ੍ਹਾਈ ਦਾ ਮੌਕਾ ਹੁੰਦਾ ਆ ਤੇ ਉਹ ਪਹਿਲਾਂ ਹੁੰਦਾ ਸੀਗਾ, ਹੁਣ ਤਾਂ ਕੋਈ ਬਹੁਤਾ ਫਰਕ ਨਹੀਂ ਰਿਹਾ ਹੈਗਾ। ਪਹਿਲਾਂ ਇਸ ਤਰ੍ਹਾਂ ਹੁੰਦਾ ਸੀਗਾ ਕਿ ਲੜਕੀਆਂ ਨੂੰ ਪਿੰਡ ਤੋਂ ਬਾਹਰ ਪੜ੍ਹਨ ਜਾਣਾ ਪੈਂਦਾ ਹੁੰਦਾ ਸੀਗਾ ਤੇ ਜਿਸ ਤਰ੍ਹਾਂ ਦੇ ਮਾਹੌਲ ਦੇ ਕਾਰਨ ਉਹਨਾਂ ਨੂੰ ਪੜ੍ਹਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਸੀਗਾ। ਕੁਛ ਸੋਚ ਇਦਾਂ ਦੀ ਹੁੰਦੀ ਸੀਗੀ ਕਿ ਸਾਡੀਆਂ ਲੜਕੀਆਂ ਬਾਹਰ ਨਾ ਜਾਣ। ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਕਿ ਉਹ ਇਸ ਨੂੰ ਜੋ ਉਹਨਾਂ ਦੀ ਆਪਣੀ ਪਾਵਰ ਨੂੰ ਪੜ੍ਹ ਲਿਖ ਕੇ ਪਹਿਚਾਣ ਹੀ ਨਹੀਂ ਸਕੀਆਂ। ਪਰ ਅੱਜ ਜਿਹੜਾ ਦੌਰ ਆ, ਅੱਜ ਹਰ ਕੁੜੀ ਪੜ੍ਹ ਲਿਖ ਰਹੀ ਆ ਤੇ ਅੱਜ ਉਹ ਜਾਗਰੂਕਤ ਹੋ ਰਹੀ ਆ। ਤੇ ਉਹ ਮੇਰਾ ਮਰਦ ਪ੍ਰਧਾਨ ਤੋਂ ਮੇਰੀ ਕੋਈ ਦੁਸ਼ਮਣੀ ਨਹੀਂ ਹੈਗੀ, ਕਹਿਣ ਦਾ ਮਤਲਬ ਉਹਨਾਂ ਦੀ ਮਾਨਸਿਕਤਾ ਸੀ ਪਹਿਲਾਂ।
ਪਹਿਲਾਂ ਨਹੀਂ, ਗੱਲ ਤਾਂ ਅੱਜ ਦੀ ਕਰੋ।
ਅੱਜ ਤਾਂ ਫਿਰ ਔਰਤ ਜਿਹੜੀ ਆ, ਤੁਸੀਂ ਕਹਿ ਹੀ ਦਿੱਤਾ ਹੈਗਾ ਕਿ ਉਹਨੂੰ ਸਭ ਤੋਂ ਮਰਦ ਤੋਂ ਵੱਧ ਮੌਕੇ ਦਿੱਤੇ ਗਏ ਆ ਤੇ ਉਹ ਸਾਡੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਦਕਾ ਹੀ ਦਿੱਤੇ ਸਾਨੂੰ ਮਿਲੇ ਹੈਗੇ ਆ ਜੀ।
ਅੱਜ ਹਰ ਪੋਲੀਟੀਕਲ ਪਾਰਟੀ ਦੇ ਵਿੱਚ ਸਾਡੀਆਂ ਭੈਣਾਂ, ਲੇਡੀਜ਼, ਔਰਤਾਂ, ਮਹਿਲਾਵਾਂ ਕੰਮ ਕਰਦੀਆਂ ਨੇ।
ਬਿਲਕੁਲ ਜੀ।
ਉਹਨਾਂ ਦੇ ਦਿਮਾਗ ਦੇ ਵਿੱਚ ਕਦੀ ਘੰਟੀ ਨਹੀਂ ਵੱਜੀ ਕਿ ਹਰ ਹਲਕੇ ਦੇ ਵਿੱਚ ਭਾਵੇਂ ਉਹ ਲੇਡੀ ਰਿਜ਼ਰਵ ਆ, ਚਾਹੇ ਜੈਂਟਸ ਤੇ ਚਾਹੇ ਜਨਰਲ ਆ, ਚਾਹੇ ਐਸਸੀ ਆ, ਔਰਤ ਜਿਹੜੀ ਹੈ ਉਹ ਪੇਪਰ ਫਾਈਲ ਕਰ ਸਕਦੀ ਆ।
ਹਾਂਜੀ।
ਐਸਸੀ ਦੇ ਵਿੱਚ ਜਨਰਲ ਲੇਡੀ ਨਹੀਂ ਭਰ ਸਕਦੀ, ਪਰ ਜੇ ਜਨਰਲ ਆ ਤਾਂ ਉੱਥੇ ਐਸਸੀ ਲੇਡੀ ਜਾ ਕੇ ਕਿਤੇ ਵੀ, ਐਸਸੀ ਲੇਡੀ ਨੂੰ ਤਾਂ ਇੰਨੀਆਂ ਪਾਵਰਾਂ ਦਿੱਤੀਆਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ।
ਹਾਂਜੀ ਹਾਂਜੀ।
ਚਾਹੇ ਜਨਰਲ ਸੀਟ ਹੈ ਤੇ ਚਾਹੇ ਐਸਸੀ ਸੀਟ ਹੈ ਤੇ ਚਾਹੇ ਲੇਡੀ ਸੀਟ ਹੈ, ਔਰਤ ਨੂੰ ਕਿਤੇ ਰੁਕਾਵਟ ਨਹੀਂ ਹੈ।
ਹਾਂਜੀ। ਹਾਂਜੀ। ਬਿਲਕੁਲ ਜੀ।
ਜਿਵੇਂ ਅੱਜ ਮੈਂ ਗੱਲ ਕਰ ਰਿਹਾ ਸੀ, ਹਰ ਪੋਲੀਟੀਕਲ ਪਾਰਟੀ ਦੇ ਵਿੱਚ ਸਾਡੀਆਂ ਭੈਣਾਂ ਵਰਕ ਕਰਦੀਆਂ, ਕੰਮ ਕਰਦੀਆਂ, ਅੱਗੇ ਵਧੀਆਂ ਨੇ।
ਹਾਂਜੀ।
ਪਰ ਉਹਨਾਂ ਦੇ ਦਿਮਾਗ 'ਚ ਫਿਰ ਮੈਂ ਉੱਥੇ ਆ ਜਾਵਾਂ ਵੀ ਘੰਟੀ ਨਹੀਂ ਕਦੀ ਖੜਕੀ ਵੀ ਜਿਹੜੀ ਐਮਐਲਏ ਦੀ ਇਲੈਕਸ਼ਨ ਹੈ, ਦੇਸ਼ ਦੀ ਹਰ ਔਰਤ ਨੂੰ ਮੌਕਾ ਹੈ।
ਹਾਂਜੀ।
ਤੇ ਜੇ ਕਿਤੇ ਇਹਨਾਂ ਦੇ ਦਿਮਾਗ 'ਚ ਘੰਟੀ ਖੜਕ ਜਾਂਦੀ, ਉਹ ਧਾਰਮਿਕ ਸਥਾਨਾਂ ਵਾਲੀ ਜਰਾ ਕੁ ਨਾ 10 ਕੁ ਸਾਲ ਘੰਟੀ ਬੰਦ ਕਰ ਲੈਣ।
ਬਿਲਕੁਲ। ਸਾਡੇ ਜੋ ਲੜਕੀਆਂ ਆ, ਔਰਤਾਂ, ਉਹ AS, IAS officer ਤਾਂ ਬਣਨ ਤੱਕ ਤਾਂ ਪੜ੍ਹ ਲੈਂਦੇ ਆ। ਇਹ ਮੈਂ ਤੁਹਾਡੇ ਨਾਲ ਸਹਿਮਤ ਆ ਕਿ ਉਹਨਾਂ ਦੇ ਵਿੱਚ ਰਾਜਨੀਤੀ ਵਾਲੀ ਘੰਟੀ ਨਹੀਂ ਹੈਗੀ ਵੱਜਦੀ। ਇੱਥੇ ਤੱਕ ਕਿ ਸਾਡੇ ਤਾਂ ਜੇ ਤੁਸੀਂ ਦੇਖਿਆ ਜਾਵੇ ਪਿੰਡਾਂ ਦੀ ਜੇ ਲੇਡੀਜ਼ ਸਰਪੰਚ ਵੀ ਬਣ ਜਾਵੇ ਤਾਂ ਉਹ ਮੋਹਰੇ ਦਾ ਸਰਪੰਚ ਜੈਂਟਸ ਹੁੰਦਾ। ਤੁਸੀਂ ਹੁਣ ਫੇਰ ਕਹਿਣਾ ਆ ਕਿ ਤੁਸੀਂ ਮਰਦ ਵੱਲ ਹੋ ਗਏ ਆ, ਤੇ ਉਹ ਔਰਤ ਜੇ ਇੱਥੇ ਸਾਡੇ ਸਰਪੰਚ ਵੀ ਬਣ ਜਾਂਦੀ ਆ ਤਾਂ ਉਹ ਸਰਪੰਚੀ ਖੁਦ ਨਹੀਂ ਕਰਦੀ।
ਤੇ ਇਹੀ ਤਾਂ ਗੱਲ ਬਾਬਾ ਸਾਹਿਬ ਨੇ ਕਿਹਾ ਸੀ, ਹੱਕ ਮੰਗਿਆਂ ਨਹੀਂ ਮਿਲਦੇ, ਖੋਹਣੇ ਪੈਂਦੇ ਆ। ਤੇ ਤੁਸੀਂ ਕਿਹਾ ਵੀ ਮੋਹਰੀ ਬਣ ਜਾਂਦੇ ਨੇ ਉਹ ਮਰਦ ਤੇ ਸਰਪੰਚ ਹੁੰਦੀ ਆ ਲੇਡੀ।
ਹਾਂਜੀ।
ਲੇਡੀ ਦਾ ਚਾਹੇ ਪੁੱਤ ਮੋਹਰੇ ਤੁਰਿਆ ਫਿਰੇ ਮੋਹਰ ਜੇਬ ਦੇ ਵਿੱਚ ਪਾ ਕੇ, ਕੁੜਤੇ ਪਜਾਮੇ ਦੇ ਸੱਜੀ ਜੇਬ ਦੇ ਵਿੱਚ, ਤੇ ਚਾਹੇ ਉਹਦਾ ਪਤੀ ਹੋਵੇ ਜਾਂ ਘਰ ਦਾ ਹੋਰ ਕੋਈ ਮਰਦ ਹੋਵੇ।
ਹਾਂਜੀ।
ਦੇਖੋ, ਉਹ ਇਹ ਆ ਕਸੂਰ ਤਾਂ ਫੇਰ ਹੱਕ ਤਾਂ ਆਪ ਲੈਣੇ ਪੈਂਦੇ ਆ।
ਬਿਲਕੁਲ ਲੈਣੇ ਪੈਂਦੇ।
ਸਮਾਜ ਨੇ ਵੀ ਮੋਹਰ ਲਾ ਕੇ ਉਸ ਔਰਤ ਨੂੰ ਅਹੁਦਾ ਦੇ ਦਿੱਤਾ।
ਹਾਂਜੀ।
ਸੰਵਿਧਾਨ ਨੇ ਵੀ ਦੇ ਦਿੱਤਾ।
ਹਾਂਜੀ।
ਉਹ ਇਲੈਕਟਡ ਪਾਵਰ ਬਣ ਗਈ। ਤਾਂ ਪਰ ਹੁਣ ਅੱਗੇ ਦੇਖੋ, ਸ਼ਕਤੀਆਂ ਤਾਂ ਲੋਕਾਂ ਨੇ ਦੇਤੀਆਂ, ਪਰ ਹੁਣ ਵਰਤਣਾ ਤਾਂ ਉਸ ਔਰਤ ਨੇ ਆ।
ਇਹ ਤਾਂ ਹੁਣ ਔਰਤ ਹੀ ਸਮਝੇ ਕਿ ਮੇਰੇ ਕੋਲ ਜੋ ਪਾਵਰਾਂ ਆ ਤੇ ਮੈਂ ਉਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਆ, ਕਿਸ ਤਰ੍ਹਾਂ ਇਹਨੂੰ ਸਮਾਜ ਦੇ ਹਿੱਤ ਲਾਉਣਾ ਆ। ਮੇਰਾ ਤਾਂ ਇਹੀ ਸੁਨੇਹਾ ਆ ਕਿ ਔਰਤਾਂ ਨੂੰ, ਹਰ ਔਰਤ ਨੂੰ ਪੜ੍ਹ ਲਿਖ ਕੇ ਆਪਣੇ ਜੋ ਉਹ ਔਰਤਾਂ ਨੂੰ ਡਾਕਟਰ ਬਾਬਾ ਭੀਮ ਰਾਓ ਅੰਬੇਡਕਰ ਜੀ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਤਾਂ ਕਿ ਉਹ ਆਪਣੇ ਹੱਕਾਂ ਤੋਂ ਜਾਣੂ ਹੋ ਸਕਣ।
ਬਿਲਕੁਲ ਜੀ, ਅੱਜ ਦੇਸ਼ ਦੇ ਵਿੱਚ ਸੁਨੀਤਾ ਜੀ, ਹਰ ਕੁਰਸੀ ਤੇ, ਆਪਾਂ ਕਈ ਵਾਰ ਸ਼ਬਦ ਵਰਤ ਲਿਆ, ਦੇਸ਼ ਦੀ ਔਰਤ ਬੈਠੀ ਹੈ, ਬਿਰਾਜਮਾਨ।
ਬਿਲਕੁਲ।
ਵੱਡੇ ਵੱਡੇ ਆਫੀਸਰ, ਪ੍ਰਸ਼ਾਸਨਿਕ ਅਧਿਕਾਰੀ ਵੀ, ਪੋਲੀਟੀਕਲ ਲੀਡਰ ਵੀ, ਤੇ ਉਹਨਾਂ ਜਿਵੇਂ ਪਾਇਲਟ ਤੱਕ ਵੀ ਲੜਕੀ।
ਹਰ ਅਹੁਦੇ ਤੇ ਜੀ।
ਅੱਜ ਮੈਂ ਪਿੱਛੇ ਜਿਹੇ ਇੱਕ ਮੋਗਾ ਦੀ ਲੜਕੀ ਦੇਖ ਰਿਹਾ ਸੀ ਕਿ ਟ੍ਰੇਨ ਚਲਾ ਰਹੀ ਆ।
ਹਾਂਜੀ, ਹਾਂਜੀ।
ਮੋਗਾ ਦੀ ਲੜਕੀ ਟ੍ਰੇਨ ਚਲਾ ਰਹੀ ਆ। ਅੱਜ ਲੜਕੀ, ਜਦੋਂ ਅਸੀਂ ਸੁਨੀਤਾ ਜੀ, ਅਸੀਂ ਫਰਵਰੀ ਮਾਰਚ ਦੇ ਵਿੱਚ ਦੇਸ਼ ਦੇ ਨਤੀਜੇ ਦੇਖਦੇ ਸਕੂਲਾਂ ਦੇ, ਹਰ ਵਾਰ ਇਹ ਅਖਬਾਰ ਦੀ ਸੁਰਖੀ ਹੁੰਦੀ ਆ ਕਿ ਇਸ ਵਾਰ ਫਿਰ ਲੜਕੀਆਂ ਨੇ ਬਾਜੀ ਮਾਰੀ।
ਹਾਂਜੀ। ਹਾਂਜੀ, ਬਿਲਕੁਲ।
ਤੇ ਲੜਕੀਆਂ ਨੇ ਜੇ ਬਾਜੀ ਮਾਰੀ, ਇਹਦਾ ਮਤਲਬ ਅਵੇਅਰ ਨੇ, ਪੜ੍ਹੀਆਂ ਲਿਖੀਆਂ ਨੇ। ਹੁਣ ਤੱਕ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਪਿੱਛੇ ਰੱਖਿਆ ਆ।
ਹਾਂਜੀ, ਬਿਲਕੁਲ।
ਹੈਨਾ? ਤੇ ਹੁਣ ਤਾਂ ਜੇ ਕਾਲਜ ਸਕੂਲਾਂ ਦੇ ਵਿੱਚ ਵੀ ਜਾ ਕੇ ਅਸੀਂ ਦੇਖਦੇ ਹਾਂ, ਜਦੋਂ ਉੱਥੇ ਨਤੀਜੇ ਦਾ ਰਿਜ਼ਲਟ ਅਸੀਂ ਦੇਖਦੇ ਹਾਂ, ਰਿਪੋਰਟ ਲੈਂਦੇ ਹਾਂ ਅਸੀਂ ਉਹਦੇ ਪ੍ਰਿੰਸੀਪਲ ਸਾਹਿਬਾਨਾਂ ਤੋਂ, ਤੇ ਉੱਥੋਂ ਵੀ ਇਹ ਕਹਿਣਗੇ ਕਿ ਲੜਕੇ ਤਾਂ ਢਿੱਲੇ ਹੀ ਆ, ਲੜਕੀਆਂ ਅੱਗੇ ਆ।
ਹਾਂਜੀ।
ਤੇ ਹੁਣ ਫਿਰ ਮਰਦ ਪ੍ਰਧਾਨ ਨੂੰ ਤਾਂ ਉਲਾਂਭਾ ਨਹੀਂ ਬਣਦਾ।
ਨਹੀਂ, ਹਾਂਜੀ।
ਹੁਣ ਤਾਂ ਲੜਕੀਆਂ ਅੱਗੇ ਆ।
ਲੜਕੀਆਂ ਨੂੰ ਇਸ ਪ੍ਰਤੀ ਜੇ ਸੁਚੇਤ ਹੋਣਾ ਆ ਤਾਂ ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਆ। ਉਹਨਾਂ ਨੂੰ ਇਹ ਜਾਣ ਲੈਣਾ ਚਾਹੀਦਾ ਆ ਕਿ ਜੋ ਸਾਨੂੰ ਹੱਕ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਗਏ ਆ, ਜੋ ਉਹ ਅੱਜ ਤੱਕ ਕਿਸੇ ਨੇ, ਮੂੰਹੋਂ ਤਾਂ ਸਾਰਿਆਂ ਨੇ ਕਿਹਾ ਕਿ ਔਰਤ ਇਸ ਤਰ੍ਹਾਂ ਜਨਨੀ ਆ ਔਰਤ, ਪਰ ਉਹਨਾਂ ਨੇ ਜੋ ਲਿਖ ਕੇ ਦੇ ਗਏ, ਕਾਨੂੰਨ ਬਣਾ ਗਏ, ਉਸ ਤੋਂ ਵੱਡੇ, ਉਸ ਤੋਂ ਉੱਪਰ ਕੋਈ ਗੱਲ ਨਹੀਂ ਹੈਗੀ। ਉਸ ਤੋਂ ਉੱਪਰ ਕੋਈ ਗੱਲ ਹੋ ਹੀ ਨਹੀਂ ਸਕਦੀ।
ਬਿਲਕੁਲ ਜੀ, ਇਸ ਤੋਂ ਅੱਗੇ ਹੋਰ ਕੀ ਬਾਕੀ ਰਹਿ ਜਾਂਦਾ? ਕਾਨੂੰਨਨ ਹੱਕ, ਕਾਨੂੰਨਨ ਅਧਿਕਾਰ। ਹੁਣ ਦੇਖਿਆ ਜਾਵੇ ਤਾਂ ਹੁਣ ਅੱਗੇ ਵਧਣ ਦੇ ਲਈ ਕੋਈ ਸੰਘਰਸ਼ ਵੀ ਨਹੀਂ ਔਰਤ ਨੂੰ ਕਰਨਾ ਪੈਣਾ।
ਬਿਲਕੁਲ ਜੀ।
ਹੁਣ ਤਾਂ ਪੜ੍ਹ ਲਿਖ ਕੇ ਇਹ ਆ ਵੀ ਆਪਣੇ ਪੇਪਰ ਫਾਈਲ ਕਰਨੇ, ਰਾਜਨੀਤੀ ਦੇ ਵਿੱਚ ਮੈਂ ਆਜ਼ਾਦ ਖੜ੍ਹੀ ਹਾਂ।
ਬਿਲਕੁਲ।
ਜੇ ਕੋਈ ਪੋਲੀਟੀਕਲ ਪਾਰਟੀ ਜੇ ਨਹੀਂ ਟਿਕਟ ਦਿੰਦੀ।
ਬਿਲਕੁਲ।
ਤੇ ਵੈਸੇ ਤਾਂ ਕਾਬਲ ਲੜਕੀਆਂ ਨੂੰ ਵੀ ਮੌਕੇ ਦਿੱਤੇ ਜਾਂਦੇ ਆ।
ਹਾਂਜੀ।
ਅੱਜ ਹਰ ਫੀਲਡ ਦੇ ਵਿੱਚ ਲੜਕੀਆਂ ਅੱਗੇ ਨੇ।
ਹਾਂਜੀ।
ਪਰ ਦੇਸ਼ ਦੀ ਰਾਜਨੀਤੀ ਦੇ ਵਿੱਚ ਕਿਤੇ ਨਾ ਕਿਤੇ ਉਹ, ਜਿਵੇਂ ਤੁਸੀਂ ਕਿਹਾ ਕਿ ਮੋਹਰ ਜਿਹੜੀ ਹੈ ਉਹਨਾਂ ਦੇ ਘਰ ਦੇ ਮਰਦ ਕੋਲ ਹੁੰਦੀ।
ਸ਼ੁਰੂਆਤ ਸਰਪੰਚੀ ਤੋਂ ਹੀ ਕਰਨੀ ਚਾਹੀਦੀ ਆ ਕਿ ਉਹ ਪਿੰਡਾਂ ਦੇ ਜਿਹੜੇ ਆਪਣੇ ਫੈਸਲੇ ਉਹ ਖੁਦ ਕਰ ਸਕਣ, ਖੁਦ ਨਿਬੇੜੇ ਕਰ ਸਕਣ। ਜੋ ਉਹ ਆਪਣੇ ਸਰਪੰਚੀ ਦਾ, ਜਦੋਂ ਕੋਈ ਮਹਿਲਾ ਸਰਪੰਚ ਬਣਦੀ ਆ ਤੇ ਉਹਨੂੰ ਆਪਣੇ ਅਧਿਕਾਰਾਂ ਦੀ ਪੂਰੀ ਵਰਤੋਂ ਕਰਨੀ ਚਾਹੀਦੀ ਹੈ।
ਇਸ ਤੋਂ ਬਾਅਦ ਹੀ ਸਾਰੀਆਂ ਉਹ MLA ਜਾਂ ਉੱਚੇ ਦੇਸ਼ ਦੇ ਜਿਹੜੇ ਅਹੁਦੇ ਹੈਗੇ ਆ, MLA, ਪ੍ਰਧਾਨ ਮੰਤਰੀ, ਉਹ ਬਣ ਸਕਦੇ ਆ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਵੈਸੇ ਤਾਂ ਇਹ ਆ ਵੀ ਬਹੁਤ ਸਾਰੇ, ਸੁਨੀਤਾ ਜੀ, ਦੇਖੋ ਤੁਸੀਂ ਫਿਰ ਔਰਤਾਂ ਨਾਲ ਧੱਕਾ ਧੋਖਾ ਕਰ ਰਹੇ ਹੋ। ਉਹਨਾਂ ਨੂੰ ਵਿਚਾਰਿਆਂ ਨੂੰ ਕਹਿ ਰਹੇ ਕਿ ਪੰਚੀ ਤੋਂ ਸ਼ੁਰੂ ਕਰਨੀ ਚਾਹੀਦੀ ਹੈ, ਸਰਪੰਚੀ ਤੋਂ ਸ਼ੁਰੂ ਕਰਨੀ ਚਾਹੀਦੀ ਹੈ।
ਨਹੀਂ, ਬਿਲਕੁਲ ਕਰਨਾ ਚਾਹੀਦਾ।
ਜਦ ਕਿ ਜਦੋਂ ਇਲੈਕਸ਼ਨ ਆਉਂਦੀ ਆ, ਮੈਂ ਖਾਸ ਕਰਕੇ ਮੇਰੀ ਤਿੱਖੀ ਨਜ਼ਰ ਹੁੰਦੀ ਆ ਕਿ ਜਦੋਂ MLA ਦੀ ਇਲੈਕਸ਼ਨ ਹੁੰਦੀ ਆ, ਬਹੁਤ ਸਾਰੇ ਵਕੀਲ ਸਹਿਬਾਨ ਇਹ ਟੇਕ ਦੇ ਵਿੱਚ ਹੁੰਦੇ ਆ ਕਿਤੇ ਮੈਨੂੰ ਵੀ MLA ਦੀ ਮੌਕਾ ਮਿਲ ਜਾਏ।
ਹਾਂਜੀ। ਹੂੰ।
ਹਲਕਾ ਫਿਲੌਰ ਦੇ ਵਿੱਚੋਂ ਵੀ ਕਈ ਵਕੀਲ, ਦੋ ਵਕੀਲ ਸਾਹਿਬਾਨਾਂ ਨੇ ਤਾਂ ਇਲੈਕਸ਼ਨ ਲੜੀ ਸੀ MLA ਦੀ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਹੋਰ ਵੀ ਵਕੀਲ ਸਾਹਿਬਾਨ ਆਪਣੀ ਆਪਣੀ ਪਾਰਟੀ ਦੇ ਵਿੱਚ ਟਿਕਟ ਮੰਗਦੇ ਸੀਗੇ ਜਾਂ ਦਾਅਵੇਦਾਰੀ ਵੀ ਠੋਕ ਰਹੇ ਸੀ।
ਹਾਂਜੀ।
ਵਕੀਲ ਸਾਹਿਬਾਨ MLA ਤੋਂ ਸ਼ੁਰੂ ਕਰਦੇ ਆ ਤੇ ਜਿਹੜੇ ਮਰਦ ਹੈਗੇ ਆ, ਔਰਤਾਂ ਨੂੰ ਤੁਸੀਂ ਕਹਿੰਦੇ ਪੰਚੀ ਸਰਪੰਚੀ ਤੋਂ।
ਨਹੀਂ, ਉਹ ਆਪਣੇ ਜਦੋਂ ਕਿ ਆਪਾਂ ਪਿੰਡ ਚੋਂ ਹੀ ਨਹੀਂ ਆਪਾਂ ਨੂੰ ਅਧਿਕਾਰ ਹੈਗੇ, ਤਾਂ ਆਪਾਂ ਉਸ ਤੋਂ ਉੱਪਰ ਦਾ ਹੁਣ ਕੋਈ ਪੜ੍ਹਾਈ ਕਰਨੀ ਆ ਤਾਂ ਆਪਾਂ ਪ੍ਰਾਇਮਰੀ ਤੋਂ ਸ਼ੁਰੂ ਕਰਾਂਗੇ ਜੀ, ਆਪਣੇ ਘਰ ਤੋਂ ਸ਼ੁਰੂ ਕਰਾਂਗੇ ਜੀ। ਘਰ ਕੀ, ਆਪਣਾ ਪਿੰਡ, ਪਿੰਡ ਤੋਂ ਸ਼ੁਰੂ। ਮੇਰੀ ਤਾਂ ਇਹੀ ਸੋਚ ਆ, ਬਾਕੀ ਹੋ ਸਕਦਾ ਮੈਂ ਇਹਦੇ ਵਿੱਚ ਥੋੜੀ ਉਣਤਾਈ ਹੋਵੇ, ਪਰ ਨਹੀਂ, ਮੇਰਾ ਤਾਂ ਇਹੀ ਆ ਕਿ
<laughs> ਜਿਹੜੇ ਜਿਹੜੇ ਲੋਕ ਪੜ੍ਹੇ ਲਿਖੇ ਆ, ਚਾਹੇ ਔਰਤ ਹੈ ਚਾਹੇ ਮਰਦ ਹੈ, ਤੇ ਬਹੁਤ ਸਾਰੇ MLA, ਜੇ ਹੁਣ ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਨਰਿੰਦਰ ਮੋਦੀ ਹੈ, ਉਹਨੇ ਪੰਚੀ ਤੋਂ ਤਾਂ ਸ਼ੁਰੂ ਕੀਤੀ ਨਹੀਂ ਨਾ।
ਹਾਂਜੀ।
ਦੇਖੋ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਬਹੁਤ ਸਾਰੇ ਪ੍ਰਧਾਨ ਮੰਤਰੀ ਦੀ ਡਿਟੇਲ ਲਿਸਟ ਤੁਸੀਂ ਕੱਢ ਕੇ ਦੇਖੋਗੇ ਤੇ ਉਹਨਾਂ ਨੇ ਪੰਚੀ ਤੋਂ ਨਹੀਂ ਸ਼ੁਰੂ ਕੀਤੀ।
ਹਾਂਜੀ ਹਾਂਜੀ।
ਇਹ ਔਰਤ ਵਰਗ ਦੇ ਵਿੱਚ ਮੈਂ ਤਾਂ ਔਰਤਾਂ ਦੇ ਹੱਕ 'ਚ ਹੈ।
ਹਾਂਜੀ, ਮੈਂ ਵੀ ਹੱਕ 'ਚ ਹੀ ਆ, ਪਰ ਜੇ ਉਹ ਉਹਨਾਂ ਨੂੰ ਪਿੰਡ 'ਚ, ਆਪਣੇ ਪਿੰਡ ਪੰਚਾਇਤ ਵਿੱਚ ਬੋਲਣ ਦਾ ਹੱਕ ਨਹੀਂ ਹੈਗਾ, ਉਹ ਕੀ ਉੱਪਰ ਜਾ ਕੇ ਲੋਕ ਸਭਾ ਦੇ ਵਿੱਚ, ਸੰਵਿਧਾਨ ਵਿਧਾਨ ਸਭਾ ਦੇ ਵਿੱਚ ਬੋਲ ਪਾਉਣਗੇ ਜੀ?
ਵਿਧਾਨ ਸਭਾ 'ਚ, ਪਾਰਲੀਮੈਂਟ ਦੇ ਵਿੱਚ।
ਹਾਂਜੀ।
ਦੇਖੋ ਵੀ ਮੈਂ ਤਾਂ ਕਹਾਂਗਾ ਕਿ ਬਹੁਤ ਵਧੀਆ ਬੋਲ ਸਕਦੀਆਂ। ਦੇਖੋ ਹੁਣ ਤੁਸੀਂ ਔਰਤ ਹੋਣ ਦੇ ਨਾਤੇ ਲੜਕੀਆਂ ਨੂੰ ਤੁਸੀਂ ਕਹਿ ਸਕਦੇ ਹੀ ਜਾ ਰਹੇ ਕਿ ਨਹੀਂ, ਉਹ ਇਦਾਂ ਨਹੀਂ ਹੈਗਾ। ਸਾਡੀਆਂ ਭੈਣਾਂ ਜਿਹੜੀਆਂ ਪੜ੍ਹ ਲਿਖ ਕੇ ਬਹੁਤ ਕਾਬਲ ਨੇ।
ਨਹੀਂ, ਮੈਂ ਤਾਂ ਖੁਦ ਔਰਤਾਂ ਦੇ ਹੱਕ ਵਿੱਚ ਹੀ ਹਾਂ। ਮੈਂ ਤਾਂ ਇਹ ਮੰਗ ਹੀ ਰੱਖ ਰਹੀ ਹਾਂ ਇੱਕ ਤਰ੍ਹਾਂ, ਤੁਸੀਂ ਇਹਨੂੰ ਗਿਲਾ ਨਾ ਸਮਝੋ,
ਮੇਰਾ ਗਿਲਾ ਕੋਈ ਨਹੀਂ, ਮੈਂ ਤਾਂ ਔਰਤਾਂ ਦੇ ਹੱਕ 'ਚ ਹੈ ਭਾਈ।
ਮੈਂ ਵੀ ਔਰਤਾਂ ਦੇ
ਉਹਨਾਂ ਨੂੰ ਮੁੱਖ ਮੰਤਰੀ ਸਿੱਧਾ ਹੀ ਬਣੋ ਭਾਈ, ਮੁੱਖ ਮੰਤਰੀ, MLA MP ਬਣੋ ਭਾਈ।
ਹਾਂਜੀ।
ਅੱਜ ਦੇਸ਼ ਦੀ ਔਰਤ ਜਿਹੜੀ ਹੈ ਉਹ ਪੜ੍ਹ ਲਿਖ ਕੇ ਬਹੁਤ ਤਰੱਕੀਆਂ ਕਰ ਗਈ। ਅੱਜ ਸੁਨੀਤਾ ਜੀ, ਲੜਕੀ ਦੇਖੋ ਕਿੱਥੋਂ ਤੱਕ ਪੜ੍ਹ ਗਈ ਹੈ।
ਹਾਂਜੀ।
ਕੋਈ ਵੇਲਾ ਸੀ ਪੁੱਤ ਜੰਮੇ ਤੇ ਲੋਕ ਖੁਸ਼ੀਆਂ ਮਨਾਉਂਦੇ ਸੀ, ਲੋਹੜੀਆਂ ਪਾਉਂਦੇ ਸੀ, ਲੱਡੂ ਵੰਡਦੇ ਸੀ।
ਬਿਲਕੁਲ।
ਅੱਜ ਸਮਾਂ ਜਿਹੜਾ ਆ ਉਹ ਬਰਾਬਰ ਹੋ ਗਿਆ। ਅੱਜ ਲੋਕ ਧੀ ਦੇ ਜਨਮ ਵੇਲੇ ਵੀ ਲੋਹੜੀ ਪਾਉਂਦੇ ਨੇ, ਅੱਜ ਧੀ ਦੇ ਜਨਮ ਵੇਲੇ ਲੱਡੂ ਵੀ ਵੰਡਦੇ ਨੇ।
ਹਾਂਜੀ। ਹਾਂਜੀ।
ਤੇ ਅੱਜ ਧੀ ਜਿਹੜੀ ਹੈ ਉਹ ਆਪਣੀ ਪੜ੍ਹਾਈ ਦੇ ਨਾਲ, ਆਪਣੀ ਕਾਬਲੀਅਤ ਦੇ ਨਾਲ ਸੁਨੀਤਾ ਜੀ ਇੱਥੋਂ ਤੱਕ ਪਹੁੰਚ ਗਈ ਹੈ।
ਹਾਂਜੀ।
ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਅੱਜ ਵਿਦੇਸ਼ ਗਏ ਨੇ ਜਾਂ ਜਾਣ ਦੀ ਤਿਆਰੀ 'ਚ ਨੇ, ਜਿਹੜੇ ਭਾਵੇਂ ਮੁੰਡਾ ਅਨਪੜ੍ਹ ਹੋਵੇ, ਉਹਨਾਂ ਨੇ ਇਸ਼ਤਿਹਾਰ ਲਾਇਆ ਹੁੰਦਾ ਜਾਂ ਰਿਸ਼ਤੇਦਾਰਾਂ ਨੂੰ, ਵਿਚੋਲਿਆਂ ਨੂੰ ਕਿਹਾ ਹੁੰਦਾ, ਕੁੜੀ ਆਈਲੈਟ ਵਾਲੀ ਹੋਵੇ ਤਾਂ ਖਰਚਾ ਅਸੀਂ ਕਰ ਦਿਆਂਗੇ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ।
ਬਿਲਕੁਲ ਜੀ।
ਹੈ, ਇਹਦਾ ਮਤਲਬ ਕਾਬਲੀਅਤ ਹੈ ਨਾ ਲੜਕੀਆਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਉਹ ਲੜਕਾ ਜਿਹੜਾ ਆ, ਕਦੇ ਵੀ ਅਸੀਂ ਇਸ਼ਤਿਹਾਰ ਇਦਾਂ ਨਹੀਂ ਦੇਖਿਆ ਅਖਬਾਰ ਦੇ ਵਿੱਚ ਵੀ ਲੜਕੇ ਨੇ ਆਈਲੈਟ ਕੀਤੀ ਹੋਵੇ, ਕੁੜੀ ਵਾਲੇ ਖਰਚਾ ਕਰ ਦੇਣਗੇ, ਹਨਾ।
ਹਾਂਜੀ। ਹਾਂਜੀ।
ਇਹਦਾ ਮਤਲਬ ਇਹ ਆ ਵੀ ਲੜਕੀ ਜਿਹੜੀ ਆ ਉਹ ਜ਼ਿਆਦਾ ਅਵੇਅਰ ਹੈ ਤੇ ਜ਼ਿਆਦਾ ਕਾਬਲੀਅਤ ਰੱਖਦੀ ਹੈ।
ਅਵੇਅਰ ਹੈ। ਹਾਂਜੀ। ਬਿਲਕੁਲ।
ਤੁਸੀਂ ਭਾਵੇਂ ਕਹੀ ਚਲੋ ਵੀ ਮੈਂ ਤਾਂ ਕਾਬਲ ਸਮਝਦਾ।
ਨਹੀਂ, ਮੈਂ ਵੀ ਕਾਬਿਲ ਹੀ ਸਮਝਦੀ ਹਾਂ, ਤੁਸੀਂ ਉਹਨੂੰ ਸਮਝਦੇ। ਮੈਂ ਤਾਂ ਇੱਕ ਤਰ੍ਹਾਂ ਇਹ ਥੋੜੀ ਇਸ ਵਿਸ਼ੇ ਤੇ ਚਿੰਤਾ ਪ੍ਰਗਟਾਈ ਆ,
ਹਾਂ, ਇਹ ਤਾਂ ਹੈ ਬਿਲਕੁਲ।
ਸੰਭਾਵਨਾ ਜਤਾਈ ਆ ਕਿ ਇਹ ਜਿਹੜੇ ਔਰਤਾਂ ਨੂੰ ਅਗਰ ਇਹ ਆਪਣੇ ਪਿੰਡ ਦੀ ਸਰਪੰਚੀ ਬਹੁਤ ਵਧੀਆ ਤਰੀਕੇ ਨਾਲ ਆਪਣੇ ਆਪਣੇ ਬਲਬੂਤੇ ਤੇ ਕਰ ਲੈਂਦੀਆਂ ਆ, ਤਾਂ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਵੀ ਕੋਈ ਜ਼ਿਆਦਾ ਦੂਰ ਨਹੀਂ ਹੈ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਬਹੁਤ ਸਾਰੀਆਂ ਸਾਡੀਆਂ ਅੱਜ ਭੈਣਾਂ ਦੇਖੋ, ਕੋਈ ਵੇਲਾ ਸੀ ਗੁਲਾਮ ਬਣਾ ਕੇ ਰੱਖਿਆ ਸੀ, ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ।
ਬਿਲਕੁਲ।
ਅੱਜ ਪਿੰਡਾਂ ਦੇ ਵਿੱਚ ਪੰਚ ਨੇ, ਸਰਪੰਚ ਨੇ, ਪਿੰਡ ਦੀਆਂ ਮੁਖੀ ਨੇ ਸਾਡੀਆਂ ਭੈਣਾਂ।
ਸਰਪੰਚ। ਹਾਂ।
ਅੱਜ ਦੇਖੋ ਉੱਚੀ ਕੁਰਸੀ ਰਹਿੰਦੀ ਹੈ ਸਰਪੰਚ ਦੀ, ਸਰਪੰਚ ਤੋਂ ਪੁੱਛ ਕੇ ਗੱਲ ਕਰਨੀ ਪੈਂਦੀ ਹੈ, ਤੇ ਉਸ ਸਰਪੰਚ ਦੀ ਮੋਹਰ ਦੇ ਨਾਲ ਅੱਜ ਪਿੰਡਾਂ 'ਚ ਵਿਕਾਸ ਹੋ ਰਿਹਾ, ਦੇਸ਼ ਤਰੱਕੀ ਕਰ ਰਿਹਾ।
ਹਾਂਜੀ। ਹਮ। ਬਿਲਕੁਲ ਜੀ।
ਔਰਤ ਨੂੰ ਅੱਜ ਸਾਡੀਆਂ ਭੈਣਾਂ ਨੂੰ ਬਰਾਬਰ ਨਾਲੋਂ ਬਲਕਿ ਵੱਧ ਕੇ ਮਾਣ ਤੇ ਸਨਮਾਨ ਮਿਲ ਰਿਹਾ ਦੇਸ਼ ਦੇ ਅੰਦਰ।
ਹਾਂਜੀ।
ਖਾਸ ਕਰਕੇ ਪੰਜਾਬ ਦੇ ਅੰਦਰ ਇਸ ਇਲੈਕਸ਼ਨ ਦੌਰਾਨ 50% ਸਰਪੰਚ ਜਿਹੜੀਆਂ ਉਹ ਸਾਡੀਆਂ ਭੈਣਾਂ ਬਣੀਆਂ।
ਇਸ ਵਾਰ, ਹਾਂਜੀ।
50% ਦੇਸ਼ ਦੇ ਵਿੱਚ ਅੱਧੀਆਂ ਸਰਪੰਚ, ਪੰਜਾਬ ਦੇ ਵਿੱਚ ਅੱਧੀਆਂ ਸਰਪੰਚ ਲੇਡੀਜ਼ ਬਣੀਆਂ, ਸਾਡੀਆਂ ਭੈਣਾਂ ਬਣੀਆਂ, ਤੇ ਇਹ ਬਹੁਤ ਮਾਣ ਵਾਲੀ ਗੱਲ।
ਬਿਲਕੁਲ।
ਅੱਜ ਜਿੱਥੇ ਕਿ ਮਹਿਲਾ ਦਿਵਸ ਦੇ ਸੰਬੰਧ ਦੇ ਵਿੱਚ ਆਪਾਂ ਚਰਚਾ ਕਰ ਰਹੇ ਹਾਂ, ਭੈਣਾਂ ਨੇ ਬੜੀ ਤਰੱਕੀ ਕੀਤੀ ਹੈਗੀ ਆ, ਸਮਾਜ ਬਦਲ ਰਿਹਾ।
ਹਾਂਜੀ। ਸਮਾਜ ਬਦਲ ਰਿਹਾ ਜੀ।
ਦੇਖੋ ਉਹ ਯੁੱਗ ਮਨੂ ਸਮਰਤੀ ਯੁੱਗ ਸੀ, ਅੱਜ ਬਾਬਾ ਸਾਹਿਬ ਦਾ ਸੰਵਿਧਾਨ ਯੁੱਗ ਹੈ, ਅੱਜ ਡਾਕਟਰ ਅੰਬੇਡਕਰ ਦਾ ਯੁੱਗ ਹੈ।
ਬਿਲਕੁਲ। ਹਾਂਜੀ।
ਤੇ ਅੱਜ ਜੇ ਦੇਖਿਆ ਜਾਵੇ ਤੇ ਅੱਜ ਔਰਤ ਨੇ ਬਹੁਤ ਤਰੱਕੀ ਕੀਤੀ ਹੈ।
ਹਾਂਜੀ। ਔਰਤ ਨੂੰ ਪੈਰ ਦੀ ਜੁੱਤੀ ਤੋਂ ਲੈ ਕੇ ਜਿਹੜਾ ਸਿਰ ਦਾ ਤਾਜ ਤੱਕ ਲਿਆਉਣ ਲਈ ਜਿਹੜੇ ਸਾਡੇ, ਮੈਂ ਬਾਰ-ਬਾਰ ਕਹਿੰਦੀ ਆ ਕਿ ਸਾਡੇ ਰਹਿਬਰ ਸਾਡੇ ਗੁਰੂ ਸਾਹਿਬਾਨ ਤੇ ਉਹਨਾਂ ਤੋਂ ਬਾਅਦ ਜਿਹੜੇ ਜੋਤੀਬਾ ਰਾਓ ਫੂਲੇ ਜੀ ਤੇ ਸਾਡੇ ਮਾਤਾ ਸਵਿਤਰੀ ਬਾਈ ਫੂਲੇ ਜੀ ਤੇ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਯੋਗਦਾਨ ਆ, ਉਹ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਸ ਤੋਂ ਬਿਨਾਂ ਤਾਂ ਔਰਤ ਦਾ ਜੋ ਇਹ ਜਿਹੜਾ ਅੱਜ ਦਾ ਸਨਮਾਨ ਆ, ਉਹ ਅਧੂਰਾ ਆ ਜੀ।
ਬਿਲਕੁਲ ਜੀ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਸੁਨੀਤਾ ਜੀ, ਆਪਾਂ ਵੀ ਵਿਚਾਰ ਕਰ ਰਹੇ ਹਾਂ, ਤੇ ਤੁਸੀਂ ਇੱਕ ਐਡਵੋਕੇਟ ਹੋਣ ਦੇ ਬਾਵਜੂਦ, ਇੱਕ ਵਕੀਲ ਹੋਣ ਦੇ ਨਾਤੇ ਤੁਸੀਂ ਅੱਜ ਟੈਲੀਵਿਜ਼ਨ ਦੀ ਸਕਰੀਨ ਤੇ ਆਪਣੀ ਗੱਲ ਰੱਖਣ ਦੇ ਲਈ ਦੇਖੋ ਇੱਥੋਂ ਤੱਕ ਤੁਸੀਂ ਕਾਬਲੀਅਤ ਜਿਹੜੀ ਉਹ ਪ੍ਰਾਪਤ ਕੀਤੀ ਹੈਗੀ ਆ।
ਹਾਂਜੀ। ਬਿਲਕੁਲ।
ਅੱਜ ਔਰਤ ਪੜ੍ਹ ਲਿਖ ਕੇ ਤਰੱਕੀ ਕਰਕੇ ਬਹੁਤ ਅੱਗੇ ਵੱਧ ਕੇ ਅੱਜ ਦੇਖੋ, ਜਦੋਂ ਮਰਦ ਇਕੱਲਾ ਕਮਾਉਂਦਾ ਸੀ, ਔਰਤ ਸਿਰਫ ਘਰ ਸੰਭਾਲਣ ਜੋਗੀ ਸੀ।
ਹਾਂਜੀ। ਬਿਲਕੁਲ।
ਉਦੋਂ ਕਮਾਈ ਵੀ ਘੱਟ ਸੀ, ਅੱਧੀ ਸੀ ਕਮਾਈ, ਤੇ ਉਦੋਂ ਘਰ ਜੋਗਾ ਹੀ ਰਹਿ ਜਾਂਦਾ ਸੀਗਾ।
ਹਾਂ, ਹਾਂਜੀ ਹਾਂਜੀ। ਬਿਲਕੁਲ ਜੀ।
ਹੁਣ ਅੱਜ ਦੇਸ਼ ਦੇ ਵਿੱਚ ਸੁਨੀਤਾ ਜੀ, ਔਰਤ ਮਰਦ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਕਮਾਈ ਕਰਦੀ ਹੈ ਤੇ ਅੱਗੇ ਵਧ ਰਹੀ ਆ।
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ।
ਅੱਜ ਬਹੁਤ ਸਾਰੇ ਦੇਖਦੇ ਆ ਕਿ ਮੀਆਂ ਤੇ ਬੀਬੀ ਦੋਨੋਂ ਗੌਰਮੈਂਟ ਜੌਬ ਕਰਦੇ ਜਾਂ ਬਿਜ਼ਨਸ ਕਰਦੇ ਜਾਂ ਪ੍ਰਾਈਵੇਟ ਜੌਬ ਕਰਦੇ, ਅੱਜ ਸਾਨੂੰ ਦੇਖਣ ਨੂੰ ਮਿਲਦੇ ਆ ਤੇ ਉਹਨਾਂ ਘਰਾਂ ਦੇ ਵਿੱਚ ਬੜੀ ਵੱਡੀ ਸਰੱਗੀ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਤੇ ਜੇ ਮਰਦ ਘਰੋਂ ਗੱਡੀ ਲੈ ਕੇ ਨਿਕਲਦਾ ਜੌਬ ਤੇ, ਤੇ ਉਹ ਸਾਡੀ ਭੈਣ ਵੀ ਗੱਡੀ ਲੈ ਕੇ ਜੌਬ ਦੇ ਉੱਤੇ ਜਦੋਂ ਜਾਂਦੀ ਆ, ਤੇ ਉਹਦੇ ਨਾਲ ਤੇ ਦੋਨੇ ਪਾਸਿਆਂ ਤੋਂ ਜਦੋਂ ਤਨਖਾਹਾਂ ਆਉਂਦੀਆਂ, ਤੇ ਫਿਰ ਦੇਸ਼ ਨੇ ਤਾਂ ਤਰੱਕੀ ਕਰਨੀ ਆ, ਸਮਾਜ ਨੇ ਤਾਂ ਤਰੱਕੀ ਕਰਨੀ ਆ, ਤੇ ਔਰਤ ਵਰਗ ਨੇ ਤਾਂ ਤਰੱਕੀ ਕਰਨੀ ਆ।
ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਜਿੱਥੇ ਬਹੁਤ ਸਾਰੇ ਰਹਿਬਰ ਗੁਰੂ ਸਾਹਿਬਾਨਾਂ ਦਾ ਆਪਣਾ ਯੋਗਦਾਨ ਹੈ, ਦੇਸ਼ ਭਗਤਾਂ ਦਾ ਯੋਗਦਾਨ ਹੈ, ਸੰਵਿਧਾਨ ਦਾ ਯੋਗਦਾਨ ਹੈ, ਉੱਥੇ ਔਰਤ ਨੇ ਵੀ ਆਪ ਵੀ ਹਿੰਮਤ ਕੀਤੀ ਹੈ।
ਬਿਲਕੁਲ। ਔਰਤ ਵੀ ਹੁਣ ਸੈਲਫ ਡਿਪੈਂਡਡ ਹੋ ਗਈ ਹੈ ਜੀ।
ਸੈਲਫ ਡਿਪੈਂਡੈਂਟ ਹੋ ਗਈ ਹੈ, ਬਿਲਕੁਲ ਜੀ।
ਹਾਂਜੀ।
ਆਪਣੇ ਬਲਬੂਤੇ ਤੇ ਅੱਜ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਅੱਜ ਔਰਤ ਜਿਹੜੀ ਹੈ ਉਹ ਕੰਮ ਕਰ ਰਹੀ ਹੈ।
ਹਾਂਜੀ।
ਤੇ ਆਸ ਹੈ ਕਿ ਇਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਔਰਤ ਮਰਦ ਦੇ ਬਰਾਬਰ ਅੱਗੇ ਵਧੇਗੀ ਤੇ ਇਦਾਂ ਹੀ ਜਿਹੜਾ ਚੰਗਾ ਜੀਵਨ ਬਤੀਤ ਕਰਦੀ ਤੇ ਹੁਣ ਸਿਰ ਦਾ ਤਾਜ, ਸਿਰ ਦਾ ਤਾਜ ਬਣ ਗਈ ਹੈ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਹਾਂਜੀ। ਹਾਂਜੀ, ਔਰਤ ਨੂੰ ਜੋ ਸਿਰ ਦਾ ਤਾਜ ਬਣਾਉਣ ਦੇ ਵਿੱਚ ਹੀ ਸਾਡੇ ਰਹਿਬਰਾਂ ਨੇ ਸੰਘਰਸ਼ ਕੀਤਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਅਸੀਂ ਅਣਡਿੱਠਾ ਨਹੀਂ ਕਰ ਸਕਦੇ।
ਬਿਲਕੁਲ ਅਣਡਿੱਠਾ ਨਹੀਂ। ਜਿਸ ਘਰ ਦੇ ਵਿੱਚ ਔਰਤ ਤੇ ਮਰਦ ਦੋਨੋਂ ਪੜ੍ਹੇ ਲਿਖੇ ਤੇ ਉਹਨਾਂ ਦੇ ਬੱਚੇ ਜਿਹੜੇ ਆ, ਉਹ ਤਾਂ ਸੁਭਾਵਿਕ ਹੀ ਹੈ ਕਿ ਉਹ ਵੀ ਪੜ੍ਹਨਗੇ ਲਿਖਣਗੇ, ਉਹ ਵੀ ਚੰਗੇ ਚੰਗੇ।
ਹਾਂਜੀ। ਹਾਂਜੀ। ਹਾਂਜੀ, ਜਦੋਂ ਇੱਕ ਲੜਕਾ ਪੜ੍ਹਦਾ ਹੈ ਤਾਂ ਤੁਸੀਂ ਜਾਣਦੇ ਹੀ ਆ, ਲੜਕਾ ਪੜ੍ਹਦਾ ਆ ਤਾਂ ਇੱਕ ਮੈਂਬਰ ਪੜ੍ਹਦਾ ਆ ਤੇ ਲੜਕੀ ਪੜ੍ਹਦੀ ਆ ਤਾਂ ਪੂਰਾ ਪਰਿਵਾਰ ਪੜ੍ਹ ਜਾਂਦਾ ਹੈ।
ਪੂਰਾ ਪਰਿਵਾਰ, ਸਗੋਂ ਦੋ ਪਰਿਵਾਰ ਪੜ੍ਹ ਜਾਂਦੇ ਆ, ਸਮਝੋ ਕਿ ਪੂਰਾ ਸਮਾਜ ਪੜ੍ਹ ਜਾਂਦਾ ਹੈਗਾ।
ਹਾਂਜੀ। ਹੁਣ ਔਰਤ ਵੀ ਆਪਣੇ ਜਿਹੜੇ ਹੱਕਾਂ ਪ੍ਰਤੀ ਬਹੁਤ ਜਾਗਰੂਕ ਆ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜਾਗਰੂਕ ਆ। ਮੈਂ ਪੂਰਾ ਤਾਂ ਨਹੀਂ ਕਹਿੰਦੀ ਹੈਗੀ, ਮੈਂ ਔਰਤ ਹੋਣ ਦੇ ਨਾਤੇ ਮੈਨੂੰ ਪਤਾ ਹੈ, ਕਿਉਂਕਿ ਜੇ ਮੈਂ ਕਹਾਂ ਕਿ ਪੂਰੀ ਜਾਗਰੂਕ ਹੈ, ਪੂਰੀ ਜਾਗਰੂਕ ਨਹੀਂ ਹੈਗੀ ਜੀ।
ਹਾਂ, ਚਲੋ ਉਹਦੇ ਲਈ ਅੱਗੇ ਉਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ।
ਬਿਲਕੁਲ ਜੀ।
ਅੱਜ ਵੀ ਜਿਵੇਂ ਮੈਡਮ ਸੁਨੀਤਾ ਜੀ ਨੇ ਕਿਹਾ ਕਿ ਸ਼ੋਸ਼ਣ ਹੋ ਰਿਹਾ, ਅੱਜ ਸ਼ੋਸ਼ਣ ਜਿੱਥੇ ਹੋ ਰਿਹਾ ਉੱਥੇ ਇਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਔਰਤ ਜਾਗਰੂਕਤਾ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ। ਸੁਨੀਤਾ ਜੀ, ਜਿਵੇਂ ਅੱਜ ਵੀ ਦੇਖਿਆ ਜਾਵੇ ਤਾਂ ਬਹੁਤ ਸਾਰੀ ਔਰਤ ਵਰਗ ਅੱਜ ਪੜ੍ਹ ਲਿਖ ਕੇ ਤਰੱਕੀ ਕਰਕੇ ਉਹ ਕਾਮਯਾਬ ਹੈ, ਪਰ ਸਮਾਜ ਦੇ ਅੰਦਰ ਦੇਖਿਆ ਜਾਵੇ ਤਾਂ ਕੁਝ ਕੁ ਹਿੱਸੇ ਦੇ ਵਿੱਚ ਅੱਜ ਕੁਝ ਕੁ ਔਰਤ ਵਰਗ ਜਿਹੜਾ ਆ ਉਹ ਪਿੱਛੇ ਰਹਿ ਗਿਆ।
ਬਿਲਕੁਲ। ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ?
ਉਹਦਾ ਕਾਰਨ ਇੱਕ ਤਾਂ ਆਪਣੀ ਕੁਛ ਘਰਾਂ ਦੀ ਆਰਥਿਕਤਾ ਜਿਹੜੀ ਤੰਗੀ ਹੋ ਜਾਂਦੀ ਆ, ਕਿ ਜਿਸ ਤਰ੍ਹਾਂ ਕਿਸੇ ਦੇ ਸਿਰ ਤੇ ਬਾਪ ਨਹੀਂ ਹੁੰਦਾ, ਕੋਈ ਘਰ ਦੀਆਂ ਤੰਗੀਆਂ ਕਾਰਨ। ਵੈਸੇ ਤਾਂ ਅੱਜ ਕੱਲ੍ਹ ਹਰ ਔਰਤ, ਕੁੜੀ, ਲੜਕੀ, ਬੇਟੀ ਪੜ੍ਹ ਰਹੀ ਆ, ਪਰ ਜੇਕਰ ਉਹ ਰਹਿ ਵੀ ਜਾਂਦੀਆਂ ਆ ਤਾਂ ਉਹਨਾਂ ਨੂੰ ਸਾਨੂੰ ਵੀ ਚਾਹੀਦਾ ਹੈ ਕਿ ਆਪਣੇ ਆਲਾ ਦੁਆਲਾ ਇਹ ਦੇਖਿਆ ਜਾਵੇ, ਸਮਾਜ ਉਹਨਾਂ ਨੂੰ ਪੜ੍ਹਾਉਣ ਦੇ ਵਿੱਚ ਉਹਨਾਂ ਦੀ ਮਦਦ ਕਰੇ, ਤਾਂ ਕਿ ਉਹ ਲੜਕੀਆਂ, ਬੇਟੀਆਂ ਅੱਗੇ ਪੜ੍ਹ ਲਿਖ ਕੇ ਆਪਣੇ ਆਪ ਨੂੰ ਅਵੇਅਰ ਕਰਨ।